ਹੈ, ਮਿੱਤਰਾਂ ਦੀ ਛਤਰੀ ਤੋਂ ਉੱਡ ਗਈ ਜਾਂ ਪਿੰਡ ਪਹਿਰਾ ਲੱਗਦਾ ਉਹ ਮਿਊਜ਼ਿਕ, ਉਧਰ ਵੀ ਢੋਲ ਤੇ ਡਗਾ ਲੱਗੂ। ਨੱਚਣ ਵਾਲਿਆਂ ਦਾ ਆਪ ਮਹਾਰੇ ਪੱਬ ਉੱਠੂ, ਪੈਂਦੇ ਬਿਨਾਂ ਢੋਲ ਤੋਂ ਭੰਗੜੇ। ਉਹ ਜੀਵਨ ਦੀ ਕਬੱਡੀ, ਜੀਵਨ ਦੇ ਨਾਲ ਸਨੀ ਦੀ ਟੱਕਰ। ਇੰਗਲੈਂਡ ਦੇ ਸੀਜ਼ਨ ਦਾ ਬੈਸਟ, ਕੈਨੇਡਾ ਧੰਨ ਧੰਨ ਕਰਾਈ। ਜੀਵਨ ਦੇ ਵੀ ਵੱਡੇ ਰਿਕਾਰਡ। ਦਰਸ਼ਕ ਵੀਰੋ, ਤਾੜੀ, ਨੰਬਰ ਜਿਹਦੇ ਮਰਜ਼ੀ ਹਿੱਸੇ ਆਵੇ। ਉਹ ਨਿੰਜਰ ਨਿਊਜ਼ ਇਸ ਸਮੇਂ।
ਹਾਏ ਹਾਏ ਹਾਏ, ਇੱਕ ਵਾਰੀ ਜੇ ਜਾਫੀ ਤੋਂ ਦੂਰ ਚਲਿਆ ਜਾਵੇ ਨਾ, ਫੇਰ ਮੇਰੇ ਵੀਰੋ ਉਂਗਲ ਵੀ ਲਾਣੀ ਕਹਿੰਦੇ ਜੀਵਨ ਨੂੰ ਔਖੀ ਜੀ।
ਜੀਵਨ ਨੂੰ ਐਵੇਂ ਨਹੀਂ ਜਲਾਲ ਪਿੰਡ ਦੇ ਵਿੱਚ ਰੁਪਿੰਦਰ ਹੋਣਾ ਨੇ ਵੱਡੀ ਗੱਡੀ ਦੇ ਕੇ ਸਨਮਾਨ ਕੀਤਾ। ਹੁਣ ਜੀਵਨ ਨੂੰ ਫੜਨਾ, ਹੁਣ ਜੀਵਨ ਨੂੰ ਫੜਨਾ ਬੜਾ ਔਖਾ, ਹਵਾਵਾਂ ਨੂੰ ਗੰਢ ਦੇਣ ਵਾਲੀ ਗੱਲ ਆਮਨੇ ਆ। ਉਹ ਮੁੰਡਾ ਛੋਲਾ, ਉਹ ਚੱਲਿਆ ਮਾਣੂਕੇ ਗਿੱਲਾ ਵਾਲਾ ਜੀਵਨ, ਆ ਚੱਲਿਆ, ਆ ਚੱਲਿਆ, ਤਾੜੀ। ਮੈਂ ਪਹਿਲਾਂ ਕਿਹਾ ਸੀ ਵੀ ਜੀਵਨ ਇੱਕ ਵਾਰ ਪਿੱਛੇ ਹੋ ਜੇ ਤੇ ਫੜਨਾ ਔਖਾ ਹੈ। ਜੀਵਨ ਮਾਣੂਕੇ ਗਿੱਲਾ ਵਾਲਾ, ਨਿਹਾਲ ਸਿੰਘ ਵਾਲੇ ਦਾ ਏਰੀਆ।
ਅਗਲੀ ਕਬੱਡੀ ਪਾਉਣ ਦੇ ਬਾਅਦ ਅਜੂਬਾ ਹੈ ਖੇਡ ਕਬੱਡੀ ਦਾ। ਆ ਜੀਵਨ ਨੂੰ ਕੌਣ ਕੌਣ ਪਿਆਰ ਕਰਦਾ, ਇੱਕ ਵਾਰੀ ਤਾੜੀਆਂ ਮਾਰਿਓ ਮੁੰਡੇ ਦੇ ਵਾਸਤੇ। ਆ ਕਹਿੰਦੇ ਇਹਦੇ ਵਿੱਚ ਤੇ ਜਿਵੇਂ ਲੱਗਦਾ ਪਰਮਾਤਮਾ ਦਾ ਹੀ ਵਾਸਾ ਹੈ, ਪਰਮਾਤਮਾ ਇਹਨੂੰ ਖੜਾਈ ਜਾਂਦਾ ਹੈ। ਮੁੱਠੀ ਪਰ ਸਰੀਰ ਹੈ, ਪਰ ਜਿਗਰਾ ਬਹੁਤ ਵੱਡਾ ਹੈ। ਲਓ ਕਬੱਡੀ ਪਾਉਣ ਦੇ ਵਾਸਤੇ ਮਾਣੂਕੇ ਵਾਲਾ ਜੀਵਨ ਵਧਾ ਹੋਇਆ ਕਬੱਡੀ ਖਿਡਾਰੀ। ਵਾਹ, ਆ ਨੇਰੀ ਸਾਹ। ਔਰ ਦੂਸਰੇ ਪਾਸੇ ਦੇਖਦੇ ਵੀ ਹਲਕਾ ਜਿਹਾ ਮੁਕਾਬਲਾ ਮਨੀਸ਼ ਦੇ ਨਾਲ, ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਇੱਕ ਹੋਰ ਨੰਬਰ ਜੁੜਦਾ ਹੋਇਆ। ਲੱਖ ਲੱਖ ਦੀ ਪਊ ਕਬੱਡੀ, ਜੱਫਾ ਵੀ ਲੱਖ ਹੋਏ ਸੀ, ਉਹ ਦੁਬਾਰਾ ਰੀਨਿਊ ਹੋਣ ਦੇ ਵਿੱਚ ਬਹੁਤ ਵੱਡਾ ਫੈਡਰਲ ਗਵਰਨਮੈਂਟ ਨੇ ਰੋਲ ਅਦਾ ਕੀਤਾ, ਡਿਪਟੀ ਪ੍ਰਾਈਮ ਮਿਨਿਸਟਰ ਜੀ ਨੇ ਰੋਲ ਅਦਾ ਕੀਤਾ। ਭਾਜੀ ਸਾਹਿਬ ਦਲਜੀਤ ਸਿੰਘ ਜੀ ਵਿਰਕ ਸਾਹਿਬ ਦਾ, ਸਾਡੇ ਮੈਂਬਰ ਆਫ ਪਾਰਲੀਮੈਂਟ ਪਰਮਜੀਤ ਪਰਮਾਰ ਜੀ, ਉਹਨਾਂ ਦਾ ਵੀ ਖਾਸ ਤੌਰ ਤੇ ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ ਹੈ, ਬਹੁਤ ਬਹੁਤ ਧੰਨਵਾਦ ਹੈ, ਸਾਡੀ ਕਮਿਊਨਿਟੀ ਦਾ ਮਾਣ। ਲਓ ਇਧਰੇ ਪਾਸੇ ਖੇਡ ਕਬੱਡੀ, ਅਜੂਬਾ ਖੇਡ ਕਬੱਡੀ ਦਾ ਜੀਵਨ।
ਜੀਵਨ ਇਸ ਸਮੇਂ ਲਾਈਵ ਖੇਡ ਮੈਦਾਨ ਦੇ ਵਿੱਚ ਫਿਰ ਕਬੱਡੀ ਹੈ। ਆਸ਼ੂ ਕਪੂਰਥਲਾ, ਸੱਤਾ ਫਾਰਮਰ ਤੇ ਨਸੀਬ ਘਾਂਗਾ ਜੀ, ਜਿਹੜਾ ਕੁਲਦੀਪ ਸ਼ਿਕਾਰਾ ਵਾਲੇ ਨੇ ਜੱਫਾ ਲਾਇਆ ਸੀ ਤੇ ਕੈਨੇਡਾ ਗਏ ਤੇ ਉੱਥੇ ਜਾ ਕੇ ਅਕਸਰ ਗੱਲਾਂ ਛੁੱਟਦੀ ਹੈ ਵੀ ਇੰਨੇ ਪੰਜਾਬੀ ਛੋਟੇ ਜਿਹੇ ਮੁਲਕ ਦੇ ਵਿੱਚ ਐਡੀ ਵੱਡੀ ਗਿਣਤੀ ਹੈ, ਐਡੀ ਵੱਡੀ ਗਿਣਤੀ ਹੈ। ਮੈਂ ਕਿਹਾ ਦੁਨੀਆ ਦਾ ਸਵਰਗ ਹੈ, ਪੀਸਫੁਲ ਕੰਟਰੀ ਹੈ। ਜੀਵਨ ਕਬੱਡੀ ਪਾ ਰਿਹਾ ਨਿਹਾਲ ਸਿੰਘ
ਮਨੀ ਸੱਤੀ ਤੇ ਗੈਰੂ ਉਹਨਾਂ, ਮਨੀ ਸੱਤੀ ਤੇ ਗੈਰੀ ਉਹਨਾਂ ਵੱਲੋਂ ਪ੍ਰੋ ਪ੍ਰੋ ਪੰਜਾਬ ਦੇ ਹਰ ਇੱਕ ਜੱਫੇ ਦੇ ਵਾਸਤੇ ਦੋ ਸੌ ਦੋ ਸੌ ਡਾਲਰ ਜਿਹੜਾ ਉਹ ਦਿੱਤਾ ਜਾਵੇਗਾ। ਨੋਟ ਕਰ ਲੈਣ ਨਾਲ ਦੀ ਨਾਲ ਕੋਚ ਸਾਡੇ ਵੀਰ, ਬਹੁਤ ਬਹੁਤ ਧੰਨਵਾਦ ਹੈ। ਸੋ ਦੇ ਵਿੱਚ ਇਹ ਅਜੂਬਾ ਹੈ ਖੇਡ ਕਬੱਡੀ ਦਾ। ਆਹ ਨੌਜਵਾਨ ਜੀਵਨ ਮਾਣੂਕੇ ਵਾਲਾ, ਮੁੱਠੀ ਪਰ ਸਰੀਰ ਹੈ, ਜਦੋਂ ਖੇਡਦਾ ਪੰਜਾਬ ਦੇ ਕੱਪਾਂ ਦੇ ਉੱਪਰ ਫਿਰ ਬੱਲੇ ਬੱਲੇ ਕਰਾਉਂਦਾ ਪੰਜ ਪੰਜ ਲੱਖ ਸੱਤ ਸੱਤ ਲੱਖ ਪੰਜ ਪੰਜ ਕਬੱਡੀਆਂ ਦੇ ਉੱਪਰ ਆਹ ਲੱਗਦਾ ਰਿਹਾ, ਰਿਕਾਰਡ ਬਣਾ ਇਸ ਕਬੱਡੀ ਖਿਡਾਰੀ ਨੇ। ਲਓ ਜਿਗਰਾ ਵੱਡਾ ਹੈ, ਚੁਸਤੀ ਵੱਡੀ ਹੈ, ਮਾਲਕ ਦੀ ਕਿਰਪਾ ਸਭ ਤੋਂ ਵੱਡੀ ਹੈ। ਆਹ ਹੈ ਮਾਣੂਕੇ ਵਾਲਾ ਜੀਵਨ। ਤਾੜੀਆਂ ਮਾਰ ਦਿਓ ਇੱਕ ਵਾਰੀ ਮੁੰਡੇ ਦੇ ਵਾਸਤੇ। ਵਾਹ, ਤਾੜੀਆਂ ਵੱਜੀਆਂ ਜੀਵਨਾਂ ਤੇਰੇ ਵਾਸਤੇ ਜਦੋਂ ਜਲਾਲ ਪਿੰਡ ਦੇ ਵਿੱਚ ਕੱਪ ਕਰਨ ਪੰਜਾਬੀ।
ਪਿਆਰ ਕਬੱਡੀ ਨੂੰ, ਪਿਆਰ ਕਬੱਡੀ ਨੂੰ। ਜੀਵਨ ਆ ਗਿਆ ਕਬੱਡੀ ਦਾ ਅਜੂਬਾ। ਉਧਰ ਪੰਛੀ ਉਡਾਰੀਆਂ ਭਰ ਰਹੇ ਆ ਔਰ ਹਲਕਾ ਟੱਚ ਕਰ ਦਿੱਤਾ। ਅਕਸਰ ਜਦ ਜੀਵਨ ਹੱਥ ਲਾ ਕੇ ਪਿੱਛੇ ਮੁੜਦਾ, ਫਿਰ ਜਿਹੜਾ ਜੀਵਨ ਨੂੰ ਡੱਕਣਾ ਔਖਾ ਹੋ ਜਾਂਦਾ ਤੇ ਨੰਬਰ ਜੀਵਨ ਨੇ ਹਿੱਸੇ ਇੱਕ ਹੋਰ ਆਪਣੀ ਟੀਮ ਦੇ ਹਿੱਸੇ ਜੋੜ ਲਿਆ। ਜੱਸੀ ਕਹਿੰਦਾ ਵੀ
ਚੋਟੀ ਦੇ ਕਈ ਵਿੱਚ ਮੈਦਾਨੇ ਜ਼ੋਰ ਦਿਖਾਉਂਦੇ ਨਰੋਈ ਹੱਡੀ ਦਾ, ਉਹ ਬੰਦਾ ਕੌਡੀ ਤੋਂ ਹੀਰਾ ਬਣਦਾ ਹੈ
ਜਿਹਨੂੰ ਲੱਗ ਜਾਏ ਇਸ਼ਕ ਕਬੱਡੀ ਦਾ। ਆਓ ਕਬੱਡੀ ਦਾ ਅਜੂਬਾ ਖੇਡ ਮੈਦਾਨ ਦੇ ਅੰਦਰ, ਮਾਣੂਕਿਆਂ ਵਾਲਾ ਜੀਵਨ ਡਬਲ ਟੱਚ ਤੇ ਅੰਕ ਕਹਿੰਦੇ ਮਾਣੂਕਿਆਂ ਵਾਲੇ ਜੀਵਨ ਦੇ ਹਿੱਸੇ ਜੁੜਦਾ ਹੋਇਆ। ਇਹ ਜੀਵਨ ਹੈ ਕਹਿੰਦੇ ਮਾਣੂਕਿਆਂ ਵਾਲਾ, ਕਿਰਪਾ ਗੁਰੂ ਮਹਾਰਾਜ ਦੀ।
ਤਿਆਰ ਕੌਣ ਕੌਣ ਪਾਉਂਦਾ ਹੈ ਧਮਾਲਾਂ ਮੇਰੇ ਦੋਸਤੋ, ਆਓ ਕਰਕੇ ਮੈਦਾਨਾਂ 'ਚ ਕਮਾਲਾਂ ਮੇਰੇ ਦੋਸਤੋ। ਕਿਹੜਾ ਦੇਖੋ ਅੱਜ ਦਾ ਇਹ ਮੇਲਾ ਲੁੱਟ ਜਾਊਗਾ ਤੇ ਜਿੱਤ ਦਾ ਸਰੂਰ ਦੇਖੋ ਕਿਹਦੇ ਉੱਤੇ ਛਾਊਗਾ।
ਜਿੱਤ ਦਾ ਸਰੂਰ ਦੇਖੋ ਕਿਹਦੇ ਹਿੱਸੇ ਆਵੇਗਾ, ਕਿਹਦੇ ਹਿੱਸੇ ਜਾਊਗਾ। ਆਓ ਸਾਹਮਣੇ ਪਈ ਹੋਈ ਕਬੱਡੀ, ਅਜੂਬਾ ਖੇਡ ਮੈਦਾਨ ਦੇ ਅੰਦਰ, ਕਾਲੇ ਸੰਘਿਆਂ ਵਾਲਾ ਸਨੀ ਅਜੂਬਾ, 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 ਅਜੂਬਾ। ਇਹਦੇ ਤੇ ਤਾੜੀਆਂ ਮਾਰਦੀ ਆ ਦੁਨੀਆ ਮਾਰੇ ਵੀ ਇਹ ਤੇ ਗੁਰੂ ਮਹਾਰਾਜ ਦੀ ਕਿਰਪਾ ਵੀ ਜਿਹੜਾ ਦੁਨੀਆ ਦਾ ਸਟਾਰ ਹੈ ਇਹ ਮਾਣੂਕਿਆਂ ਵਾਲਾ ਜੀਵਨ ਹੈ, ਜੀਵਨ ਮਾਣੂਕਿਆਂ ਵਾਲਾ। ਕਹਿੰਦੇ ਢੰਡਿਆਂ ਦੇ ਵਿੱਚ ਕੱਪ ਹੋਵੇਗਾ ਫਰਵਰੀ ਮਹੀਨੇ ਤੇ ਮਾਣੂਕਿਆਂ ਵਾਲੇ ਜੀਵਨ ਦੀ ਸਾਢੇ ਸੱਤ ਲੱਖ ਦੀ ਰੇਡ ਪਾਈ ਜਾਣੀ ਹੈ ਢੰਡਿਆਂ ਦੇ ਮੇਲੇ ਤੇ। Pro Punjab sports club.